ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel DILBAG batth dairy farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਕਿਰਤੋਵਾਲ ਕਲਾਂ, ਪਿੰਡ ਕਿਰਤੋਵਾਲ ਕਲਾਂ ਸ੍ਰੀ ਤਰਨਤਾਰਨ ਸਾਹਿਬ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਨੂੰ ਪੱਟੀ ਲੱਗਦੀ ਆ।
ਵੀਰ ਜੱਜ,
ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਪਹਿਲੇ ਸੂਆ ਸੂਈ ਹੋਈ ਵੈੜ ਚੰਗੀ, ਦੋ ਨੰਬਰ ਤੇ ਸੂਣ ਦੇ ਨੇੜ ਆ ਤੇ ਤਿੰਨ ਨੰਬਰ ਵਾਲੀ ਸੂਣ ਦੇ ਨੇੜੇ ਆ। ਟੋਟਲ ਤਿੰਨ ਪਸ਼ੂ ਵਿਖਾਵਾਂਗੇ, ਰੇਟ ਵੀ ਵੀਡੀਓ ਦੇ ਵਿੱਚ ਹੋਊਗਾ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਤਾਂ ਜੋ ਹਰ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਤੱਕ ਪਹੁੰਚ ਸਕੇ। ਆਓ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਪਸ਼ੂਆਂ ਬਾਰੇ। ਹਾਂਜੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ, ਕਿਰਪਾ ਬਾਪੂ ਦੀ।
ਹਾਂਜੀ, ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਆਪਣਾ ਨਾਮ ਬਹੁਤ ਮਸ਼ਹੂਰ ਵੀਰ ਜੀ, ਬਿੰਦਾ ਤੇ ਪਿੰਦਾ ਆ ਗਏ।
ਠੀਕ ਆ,
ਹਾਂ, ਆਮ ਲੋਕਾਂ ਨੂੰ ਦੁਨੀਆ ਪਤਾ ਬਹੁਤ ਜ਼ਿਆਦਾ ਨਾਂ ਚੱਲਣ ਰਿਹਾ ਮੌਕੇ ਤੇ।
ਠੀਕ ਆ ਜੀ।
ਜਿਵੇਂ ਇਹਨਾਂ ਨੇ ਨਖੀਲਾ ਆ ਗਿਆ, ਨਖੀਲਾ ਆ ਕਲਾਕਾਰ ਆ ਗਿਆ, ਸਾਡੇ ਉਹ ਬਾਪੂ ਦੀ ਕਿਰਪਾ ਉਹਨੇ ਨਾਂ ਚੱਲਦਾ ਸਾਡਾ।
ਹਾਂਜੀ, ਠੀਕ ਹੈ ਜੀ।
ਦੁਨੀਆ ਮੰਨਦੀ ਆ ਗਿਆ ਬਿੰਦਾ ਤੇ ਪਿੰਦਾ ਕਰਦੀ ਹੈ।
ਤੇ ਆਪਣਾ ਇੱਕ ਐਡਰੈਸ ਬੋਲ ਦਈਏ।
ਆਪਣਾ ਕਿਰਤੋਵਾਲ ਕਲਾਂ ਅੱਜ ਵੀਡੀਓ ਪਾਉਂਦੇ ਵੀਰ ਜੀ ਅਸੀਂ।
ਹਾਂਜੀ, ਠੀਕ ਆ।
ਸਾਡਾ ਪਿੰਡ ਪ੍ਰਿੰਗੜੀ ਆ। ਇਹ ਵੀਰ ਨਾਲ ਸੰਪਰਕ ਦਾ ਪਹਿਲੀ ਵੀਡੀਓ ਵੀਰ ਦੇ ਘਰੋਂ ਪਾਉਂਦੇ ਆ।
ਹਾਂਜੀ,
ਇਹ ਨਵਾਂ ਕੰਮ ਕੀਤਾ ਸ਼ੁਰੂ ਵੀਰ ਨੇ।
ਠੀਕ ਆ।
ਹਾਂਜੀ, ਮਾਲ ਸਾਫ ਸੁਥਰਾ, ਦੋ ਵੱਛੀਆਂ ਗੱਭਣਾਂ, ਇੱਕ ਸੂਈ ਤੇ ਇੱਕ ਝੋਟੀ।
ਹਾਂਜੀ, ਠੀਕ ਆ। ਤੇ ਆਪਣੇ ਨੇੜੇ ਨੇੜੇ ਦੇ ਦੋ ਚੌਂ ਪਿੰਡਾਂ ਦੇ ਨਾਲ ਨਾਂ ਬੋਲ ਦੇ।
ਵੀਰ ਜੀ ਆਪਣੇ ਕਿਰਤੋਂ ਵਾਲੇ ਹੋਗਾ ਮੇਨ ਪਿੰਡ ਆ, ਸਭਰਾ, ਪਿੰਡ ਪ੍ਰਿੰਗੜੀ।
ਹਾਂਜੀ ਹਾਂਜੀ, ਠੀਕ ਆ,
ਹਾਂ, ਇਹ ਚੱਕਰ ਵੀਰ ਜੀ ਲਾਗੇ ਨਾਲ ਹੀ ਸਗਵਾਂ ਪਿੰਡ ਆ।
ਠੀਕ ਆ।
ਹਾਂਜੀ, ਹਰੀ
ਅੰਕਲ ਜੀ, ਆਪਣਾ ਨਾਮ ਦੱਸ ਦਿਓ ਜੀ।
ਹਾਂਜੀ, ਮੇਰਾ ਨਾਮ ਸਾਹਿਬ ਸਿੰਘ ਡੋਆ।
ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂ, ਪਿੰਡ ਕਿਰਤੋਵਾਲ ਕਲਾਂ ਜੀ। ਹਾਂਜੀ ਹਾਂਜੀ।
ਹਾਂਜੀ, ਤੇ ਆਜੋ ਹੁਣ ਸ਼ੁਰੂ ਕਰੀਏ ਵੀਡੀਓ ਇਸ ਗਾਂ ਤੋਂ ਹੀ।
ਆ ਵੀਰ ਕੱਢੀ ਵੀਰੇ ਮੜਾ ਸਾਹਿਬ।
ਹਾਂ, ਇਹ ਪਹਿਲੇ ਨੰਬਰ ਤੇ ਜਿਹੜੀ ਇਹ ਕਿਹੜਾ? ਹਾਂਜੀ ਹਾਂਜੀ, ਠੀਕ ਆ।
ਦੋ ਦੰਦ ਵੱਛੀ ਵੀਰ ਜੀ, ਇਹ ਪਹਿਲਾਂ ਵੱਛੀ ਵੀਰ ਜੀ। ਹਾਂ, ਗੱਭਣ ਵੀਰ ਜੀ, ਦਸਾਂ ਦਿਨਾਂ ਕੱਚੀ ਵੀਰ ਜੀ।
ਦਸਾਂ ਦਿਨਾਂ ਦੀ ਕੱਚੀ ਆ ਤੇ ਪਹਿਲਾ ਸੂਆ ਤੇ ਦੰਦੋਂ ਕਿਵੇਂ ਆ?
ਹਾਂਜੀ, ਪਹਿਲਾ ਸੂਆ ਵੀਰ ਜੀ, ਦੋ ਦੰਦ ਵੀਰ ਜੀ ਵੱਛੀ ਉਹ।
ਠੀਕ ਆ।
ਹਾਂਜੀ ਵੀਰ ਜੀ, ਰੇਟ ਭਾਵੇਂ ਸੱਠ ਕਰਾ ਲਓ, ਜੋ ਮਰਜ਼ੀ ਕਰਾ ਲਓ।
ਤੇ ਆਪਾਂ ਇਹਦਾ ਕੀ ਰੇਟ ਕਰਦੇ ਆ?
ਹਾਂ ਨਾ, ਬਵੰਜਾ ਹਜ਼ਾਰ ਦੀ ਕੀਤੀ ਵੀਰ ਜੀ।
ਠੀਕ ਆ, ਬਵੰਜਾ ਚੋਂ ਹੋ ਜੂ ਮਾਨਤਾਨ ਮੌਕੇ ਤੇ। ਹਾਂ ਦੋਸਤੋ, ਪਹਿਲਾ ਸੂਆ, ਹਾਂਜੀ, ਪਹਿਲਾ ਸੂਆ ਤੇ ਚਾਰ ਦੰਦ ਦੱਸੀ ਜੇ ਨਾ, ਦੋ ਦੰਦ ਵੱਛੀ, ਬਹੁਤ ਸੋਹਣੀ, ਚੰਗੇ ਬਾਡੀ weight ਵਾਲੀ ਆ, ਪੌਣੇ ਕੁ ਦੋ ਸਾਲ ਉਮਰ ਦੀ ਤੇ ਬਹੁਤ ਚੰਗੀ ਵੈੜ ਆ ਤੇ ਇੱਕ ਇੱਕ ਹਫ਼ਤੇ ਦੀ ਕੱਚੀ ਆ ਤੇ ਕ੍ਰੋਸ ਬਰੀਡ ਦੇ ਵਿੱਚ ਆ ਗਈ ਤੇ ਲਵੀ ਹੈਗੀ ਬਹੁਤ ਸੋਹਣੀ।
ਕਰਦਾ ਮਾਨ ਵੀਰ ਜੀ, ਪੰਜ ਸੌ ਕਰ ਦਾਂਗੇ। ਵੱਛੀ ਵੇਖੋ ਬਈ, ਵੱਛੀ ਵੇਖੀ ਅਸਲੇ ਵੀਰ ਜੀ, ਫੇਰ ਬਹੁਤ ਜ਼ਿਆਦਾ ਸੋਹਣਾ ਵੀਰ ਜੀ, ਦੋ ਦੰਦ ਵੱਛੀ। ਹਾਂ, ਪੌਣੇ ਦੋ ਸਾਲਾਂ ਵੱਛੀ ਵੀਰ ਜੀ। ਵੇਖੋ ਵੀਰ ਜੀ, ਬੁਲਬੁਲ ਆ ਵੀਰ ਜੀ, ਵੇਖੋ ਠੰਡੀ ਹੈ, ਬਰਫੀ ਹੈ ਵੀਰ ਜੀ, ਵੇਖੋ ਮਾੜਾ ਜਿਹਾ ਕੱਚੀ ਹਫਤੇ ਦੀ ਵੱਛੀ ਵੀਰ ਜੀ, ਬਹੁਤ ਜ਼ਿਆਦਾ ਸਾਫ ਆ। ਹਾਂਜੀ,
ਤੇ ਬਵੰਜਾ ਹਜ਼ਾਰ ਦੇ ਵਿੱਚੋਂ ਤੁਹਾਡਾ ਮਾਨਤਾਨ ਮਾਨਤਾਨ ਤੁਹਾਡਾ।
ਪੰਜ ਸੌ ਰੁਪਏ ਛੋੜ ਕਰਦਾ ਵੀਰ ਜੀ, ਸਾਢੇ ਇਕਵੰਜਾ ਹਜ਼ਾਰ ਦੀ ਵੱਛੀ ਦੇਦਾ ਵੀਰ ਜੀ ਤੁਹਾਡੇ ਲਈ। ਮਾਂ ਦਾ ਪਹਿਲੀ ਵੀਡੀਓ ਪਾਉਣ ਲੱਗੇ ਵੀਰ ਦੇ ਘਰੋਂ ਆਪਾਂ।
ਖੋਲ ਕੇ ਤੋੜ ਕੇ ਵਿਖਾ ਦਈਏ
ਵਿਖਾ ਦੇ ਵੀਰ ਜੀ, ਵੇਖੋ ਵੀਰ ਜੀ ਮਾੜਾ ਜਿਹਾ।
ਦੋਸਤੋ, ਖੋਲ ਕੇ ਤੋੜ ਕੇ ਵਿਖਾ ਦਿੰਦੇ ਆ। ਬਹੁਤ ਸੋਹਣੇ ਰੰਗ ਪ੍ਰਿੰਟ ਦੀ ਆ, ਪਹਿਲਾ ਸੂਆ, ਦੋ ਦੰਦ, ਇੱਕ ਹਫ਼ਤੇ ਦੀ ਕੱਚੀ ਆ ਤੇ ਥਣਾਂ ਦਾ ਨਖੇੜ ਨਖੂੜ ਚੰਗਾ ਹੈ।
ਹਾਂਜੀ, ਵੇਖੋ ਵੱਛੀ ਵੀਰ ਜੀ, ਬਹੁਤ ਜ਼ਿਆਦਾ ਸੁਥਰੀਆਂ ਵੀਰ ਜੀ, ਵੇਖੋ ਮਾਲ ਆ ਸੁਥਰਾ ਮਾਲ ਵੀਰ ਜੀ ਲਿਆਂਦਾ ਵੀਰ ਨੇ ਪਹਿਲੀ ਵੀਡੀਓ, ਮਾਲ ਵਧੀਆ, ਬਹੁਤ ਜ਼ਿਆਦਾ ਖਰਾ ਮਾਲ ਲਿਆਂਦਾ ਵੀਰ ਜੀ ਨੇ।
ਹਾਂਜੀ, ਤੇ ਵੈੜ ਦੀ ਅਗਾੜੀ ਵੀ ਹਵਾਨੇ ਦੀ ਬਹੁਤ ਸੋਹਣੀ ਆ।
ਵੇਖੋ ਵੀਰ ਜੀ, ਹਾਂ ਵੀਰ ਜੀ, ਥਣ ਵੇਖੋ ਵੀਰ ਜੀ, ਮਾੜਾ ਕੁਆਲਿਟੀ ਵੇਖੋ ਵੀਰ ਜੀ, ਕੁਆਲਿਟੀ ਬਹੁਤ ਜ਼ਿਆਦਾ ਵੀਰ ਜੀ। ਸ਼ਾਹੀ ਵਾਲਾ ਕ੍ਰਾਸ ਆ, ਨਾਲ ਹੀ ਜੋ ਕਹਿ ਦੋ ਗ੍ਰੈਂਡੋ ਕਹਿ ਲਓ, ਜੋ ਮਰਜ਼ੀ ਕਹਿ ਲਓ। ਵੱਛੀ ਵੇਖੋ, ਬਲ ਬੁਲਬੁਲ ਹੀ ਬਲਬੁਲ ਦਾ।
ਹਾਂਜੀ, ਠੀਕ ਆ, ਲੈ ਚਲੀਏ ਜੀ, ਬੰਦ ਗਏ।
ਹਾਂਜੀ, ਜਿੰਨਾ ਵੀਰ ਸੋਹਣਾ ਓਨਾ ਮਾਲ ਸੋਹਣਾ ਸਾਡਾ।
ਵੇਖ ਲਓ ਵੀਰ ਜੀ।
ਲਓ ਵੀ ਦੋਸਤੋ, ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਬਹੁਤ ਸੋਹਣੀ ਵੈੜ ਆ,
ਵੀਰ ਜੀ ਬੱਚੀ ਕਿੰਨੇ ਵੀਰ ਜੀ, ਭਾਵੇਂ ਸੱਠ ਹਜ਼ਾਰ ਦੀ ਵੇਚ ਦਿਓ ਵੀਰ ਜੀ। ਬੱਚੀ ਵੇਖੋ, ਥਣ ਵੇਖੋ ਵੀਰ ਜੀ, ਥਣ ਵੇਖੋ ਕਿੰਨਾ ਵੀਰ ਜੀ ਲੱਗਾ ਹੋਇਆ ਇਹਨੂੰ ਵੇਖੋ।
ਪੂਰੀ ਠੰਡੀ ਸੀਲ ਆ।
ਥਣ ਵੇਖਦਾ ਵੀਰ ਸਭ ਤੋਂ ਜ਼ਿਆਦਾ, ਭਾਵੇਂ ਭੈਣਾਂ ਚੋਣ ਵੀਰ ਚੋਣ, ਤੂੰ ਵੇਖ ਥਣ ਵੇਖਦਾ ਵੀਰ ਸਭ ਤੋਂ ਜ਼ਿਆਦਾ।
ਹਾਂਜੀ ਹਾਂਜੀ
ਠੀਕ ਨੀ ਵੀਰ ਜੀ?
ਦੋਸਤੋ, ਚੌਂ ਗੁੱਠਾਂ ਤੋਂ ਪੂਰੀ ਵੈੜ ਬਹੁਤ ਸੋਹਣੀ,
ਬਹੁਤ ਜ਼ਿਆਦਾ ਵੀਰ ਜੀ ਖਰੀ ਵੈੜ ਆ, ਦੋ ਦੰਦ ਵੱਛੀ ਵੀਰ ਜੀ, ਪੌਣੇ ਦੋ ਸਾਲਾਂ ਦੀ ਵੱਛੀ ਆ ਇਹ।
ਦੋ ਦੰਦ ਵੱਛੀ, ਲਵੀ ਵੱਛੀ ਆ, ਛੋਟੀ ਉਮਰ ਦੀ ਆ ਤੇ ਬਵੰਜਾ ਹਜ਼ਾਰ ਦੇ ਚੋਂ ਤੁਹਾਡਾ ਮਾਨਤਾਨ ਹੋ ਜਾਊਗਾ।
ਹਾਂਜੀ
ਵੀਰੇ, ਦੋ ਨੰਬਰ ਤੇ ਜਿਹੜੀ ਇਹਦੇ ਬਾਰੇ ਦੱਸ ਦਈਏ।
ਵੀਰ ਜੀ, ਇਹ ਵੀ ਗ੍ਰੈਂਡੋ ਤੇ ਗਿਰ ਨਸਲ ਦੀ ਨਾਲ ਜੁੜਦੀ ਹੋਈ ਆ।
ਠੀਕ ਆ, ਠੀਕ ਆ ਜੀ।
ਪਹਿਲੋਂ ਆਪਾਂ ਗ੍ਰੈਂਡੋ ਕਹਿ ਲਓ, ਆਪਾਂ ਗਿਰ ਨਸਲ ਦੀ ਕਹਿ ਲਓ, ਦੋਵੇਂ ਕ੍ਰਾਸ ਆਏ।
ਇਹ ਪਹਿਲਾ ਸੂਆ ਜੀ।
ਹਾਂਜੀ ਵੀਰ ਜੀ, ਆਰਤੀ ਸਰਾਣੇ ਕੋ ਪਾਲੀ ਵੀਰ ਨੇ।
ਹਾਂਜੀ, ਬਹੁਤ ਸੋਹਣੀ ਵੈੜ ਆ, ਰਾਜੀ ਪੂਰੀ ਆ
ਵੱਛੀ ਵੇਖੋ ਵੀਰ ਜੀ, ਬਹੁਤ ਜ਼ਿਆਦਾ ਵੀਰ ਜੀ ਜੰਮੀ ਪਲੀ ਆ।
ਤੇ ਸੂਆ ਪਹਿਲਾ।
ਸੂਆ ਪਹਿਲਾਂ ਵੀ ਖੀਰੀ ਆ, ਦੋ ਦੋ ਦੰਦ ਪੁੱਟਣ ਨਹੀਂ ਵੀਰ ਜੀ ਇਹ ਵੀ।
ਠੀਕ ਆ।
ਹਾਂ, ਚੈੱਕ ਕਰ ਲਓ ਆ ਕੇ ਦੋ ਦੋ ਦੀ ਵੀਰ ਜੀ, ਇਹ ਦਸ ਦਿਨ ਲੈਣੇ ਵੱਛੀ ਨੇ ਜੀ।
ਤੇ ਕਿੰਨਾ ਕਿੰਨਾ ਟਾਈਮ ਰਹਿ ਗਿਆ ਇਹਦਾ ਸੂਣ ਚ? ਤੇ ਦੰਦ ਵਿਖਾ ਦਈਏ ਕਰੀ।
ਹਾਂ, ਦੰਦ ਵੇਖ ਲਓ ਵੀਰ ਜੀ, ਆਹ ਵੇਖੋ ਵੀਰ ਜੀ, ਦੋ ਦੰਦ ਵੇਖ ਲਓ, ਦੋਂਦੀ ਹੋ ਵੇਖ ਲਓ, ਦੋ ਦੇ ਪੁੱਟੇ ਆ ਦੰਦ ਵੀਰ ਨੇ ਜੀ।
ਠੀਕ ਹੈ ਜੀ,
ਵੱਛੀ ਬਹੁਤ ਪਲੀ ਵੀਰ ਜੀ।
ਗੱਲ ਸਾਰੀ
ਲੰਮੀ ਤੋਰ ਤੋਂ
ਲੰਮੀ ਤੋਰ ਦਿਓ ਉਧਰ।
ਵੀਰ ਜੀ, ਵੱਛੀ ਪਲੀ ਬੜੀ ਵੇਖੋ, ਫਾਰਮ ਦੀ ਵੱਛੀ ਵੀਰ ਜੀ ਕਿਹਨੇ ਪਾਲੀ ਹੋਈ ਆ ਇਹ।
ਦੋਸਤੋ, ਪਹਿਲਾ ਸੂਆ ਸੂਣ ਵਾਲੀ ਆ ਤੇ ਹਫਤਾ ਦਸ ਦਿਨ ਇਹਨੇ ਹਜੇ ਲੈ ਜਾਣੇ ਤੇ ਨਖੇੜ ਥਣਾ ਦਾ ਇਹਦਾ ਵੀ ਬਹੁਤ ਸੋਹਣਾ, ਵਿਰਲ ਦੇ ਥਣ ਨੇ, ਪਿੱਠ ਪੁੜੇ ਚੌੜੀ, ਰਾਜੀ ਪੂਰੀ ਵੈੜ ਆ।
ਪਹਿਲੀ ਸੋਹਣੀ ਆ, ਪੌਣੇ ਦੋ ਸਾਲਾਂ ਵੱਛੀ ਵੀਰ ਜੀ ਇਹ। ਬਹੁਤ ਜ਼ਿਆਦਾ ਵੀਰ ਜੀ, ਜਿਵੇਂ ਆਰਤੀਆਂ ਨਾ ਆਰਤੀਆਂ ਸਰਾਣਾ ਵਾ, ਉਹ ਕੰਮ ਹੀ ਵੀਰ ਜੀ ਆਰਤੀਆਂ ਸਰਾਣੇ ਵੀਰ ਨੇ ਪਾਲੀ ਹੋਈ ਵੀਰ ਕਿਸੇ ਨੇ।
ਹਾਂਜੀ ਹਾਂਜੀ
ਬਹੁਤ ਸੁਥਰੀ ਵੱਛੀ ਵੀਰ ਜੀ, ਬਹੁਤ ਜ਼ਿਆਦੀ ਆ ਤੇ ਘਰੇਲੂ ਜ਼ਿਆਦੀ ਆ ਵੀਰ ਜੀ।
ਤੇ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਇਹ ਇਹੋ ਜਿਹਾ ਮਾਲ ਮਿਲਦਾ ਨਹੀਂ ਵੀਰ ਜੀ, ਪਤਾ ਕਿੱਥੋਂ ਪੁੱਟ ਕੇ ਲੈਣਾ ਵੀਰ ਨੇ।
ਹਾਂਜੀ,
ਇਹਨੇ ਵੀਰ ਨੇ ਬਹੁਤ ਮਾਲ ਸੁਥਰਾ ਲਿਆ ਆ। ਪਹਿਲੀ ਵੀਡੀਓ ਪਹਿਲਾ ਮਾਲ ਵਧੀਆ, ਖਰਾਬ ਮਾਲ ਆ ਵੀਰ ਦਾ।
ਤੇ ਇਹਦਾ ਵੀ ਆਪਾਂ ਰੇਟ ਦੱਸ ਦਈਏ ਜੀ।
ਵੀਰ ਜੀ ਮੁੱਲ ਭਾਵੇਂ ਸੱਠ ਹਜ਼ਾਰ ਕਰਾ ਲਓ, ਇਹ ਵੀ ਅੱਜ ਬਵੰਜਾ ਹਜ਼ਾਰ ਦੀ ਕਰਤੀ, ਪੰਜ ਸੌ ਛੋੜ ਦੀ, ਸਾਢੇ ਇਕਵੰਜਾ ਹਜ਼ਾਰ ਦੀ ਵੱਛੀ ਦੇ ਦੇਣੀ ਵੀਰ ਜੀ।
ਹਾਂਜੀ, ਠੀਕ ਹੈ ਜੀ।
ਜਾਊ ਹੋਰ ਦਾ ਮਾਲ ਵੀਰ ਜੀ, ਭਾਵੇਂ ਸਾਡਾ ਵੀਰ ਪੁੱਛੇ ਵੀ ਹੋ ਜੇ।
ਦੋਸਤੋ, ਬਵੰਜਾ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਈਆ ਛੋੜ ਹੋ ਜੂਗੀ ਤੇ ਨਖੇੜ ਥਣਾ ਦਾ ਇਹਦਾ ਬਹੁਤ ਸੋਹਣਾ, ਚੰਗੀ ਵੈੜ ਆ।
ਬਹੁਤ ਜ਼ਿਆਦਾ ਵੀਰ ਜੀ, ਬਹੁਤ ਸੁਥਰੀ ਜ਼ਿਆਦਾ। ਵੇਖੋ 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 ਵੀਰ ਜੀ, ਥਣ ਵੇਖੋ, ਵਿਰਲ ਵੇਖੋ ਵੀਰ ਜੀ।
ਹਜੇ ਟਾਈਮ ਟਾਈਮ ਇਹਨੇ ਲੈ ਜਾਣਾ ਹਜੇ, ਹਨਾ?
ਵੀਰ ਜੀ ਨਸਲ ਗ੍ਰੈਂਡੋ ਵੇਖੋ, ਗ੍ਰੈਂਡੋ ਤੇ ਗਿਰ ਦੀ ਨਸਲ ਦੀ ਵੱਛੀ ਆ ਇਹ।
ਆਲਾ ਸਹੀ ਦੱਸ।
ਹਾਂਜੀ,
ਇਹ ਫਾਰਮੀ ਵੱਛੀ ਵੀਰ ਨੇ ਲਈ ਹੋਈ ਆ। ਹਾਂਜੀ, ਬਹੁਤ ਜ਼ਿਆਦਾ ਮਸਲਾ ਵੀਰ ਦਾ।
ਬੰਨ ਦਿਓ ਜੀ।
ਪਹਿਲੀ ਵੀਡੀਓ ਪਹਿਲਾ ਮਾਲ ਜੋ ਦਾ ਵੀਰ ਦਾ।
ਵੀਰ, ਤਿੰਨ ਨੰਬਰ ਤੇ ਇਹਦੇ ਬਾਰੇ ਦੱਸ ਦੇ ਮੇਰਾ ਭਰਾ।
ਆਹ ਇਹ ਵੈੜ ਵੀ ਸੂਈ ਤੇ ਕੱਲ ਰਾਤ ਸੂਈ ਵੀਰ ਜੀ।
ਠੀਕ ਆ, ਬੱਚਾ ਮਗਰ ਕੀ ਆ ਗਿਆ ਤੇ ਸੂਆ ਤੇ ਇਸ ਟਾਈਮ
ਬੱਚਾ ਆ ਗਿਆ ਵੀਰ ਜੀ, ਸੂਆ ਪਹਿਲਾ, ਚਾਰ ਦੰਦ,
ਚਾਰ ਦੰਦ ਆ ਗਈ। ਹਾਂ, ਤੇ ਕਿੰਨਾ ਕੁ ਬੋਲਾ ਚੋਇਆ?
ਚਾਰ ਦੰਦ ਜੋ, ਪਹਿਲਾ ਸੂਆ ਵੀਰ, ਦਸ ਕਿਲੋ ਬੋਲਾ ਚਾਹ ਵੀਰ, ਚਵਾਈ ਹੋਣ ਕੀਤੀ ਇਹਦੀ।
ਠੀਕ ਆ,
ਉਹ ਵੀਡੀਓ ਦਾ ਦੁੱਧ ਦਿਖਾਣੇ ਪਿਆ ਸੇ ਮੌਕੇ ਤੇ ਜੀ।
ਠੀਕ ਆ।
ਹਾਂਜੀ,
ਤੇ ਇਹਦਾ ਆਪਾਂ ਮੁੱਲ ਕੀ ਕਰ ਦੇਣਾ?
ਮੁੱਲ ਵੀ ਜੀ ਭਾਵੇਂ ਪੰਜਾਹ ਹਜ਼ਾਰ ਕਰਾਇਆ ਸੀ, ਹਾਂ ਨਾ ਛਿਆਲੀ ਕਿਤੇ ਪੰਜ ਸੌ ਛੋਟ, ਸਾਢੇ ਪੰਤਾਲੀ ਹਜ਼ਾਰ ਦੀ ਉਸੀ ਦੇਣੀ ਆਪਾਂ ਵੀਰ ਜੀ।
ਹਾਂਜੀ, ਸਾਢੇ ਪੰਤਾਲੀ ਹਜ਼ਾਰ ਚ ਦੋਸਤੋ ਇਹ ਮਿਲ ਜੂਗੀ ਤੁਹਾਨੂੰ।
ਪਾਣੀ ਵੀ ਜੀ ਉੜਦੀਆਂ ਜਾਣੀਆਂ, ਆ ਜਾਣੇ ਕਿਤੋਂ ਉੱਪਰ ਨਿਕਲ ਜਾਣੀਆਂ ਪਾਣੀਆਂ।
ਦਸ ਕਿਲੋ ਦੁੱਧ ਆ ਤੇ ਕ੍ਰੋਸ ਬਰੀਡ ਆ ਤੇ ਬੱਚਾ ਮਗਰ ਵੱਛਾ ਹੈ ਤੇ ਬੌਲਾ ਇਸ ਟਾਈਮ ਦਸ ਕਿਲੋ, ਚਵਾਈ ਹੋ ਚੁੱਕੀ ਜਾਂਦੀ।
ਹਾਂਜੀ, ਬੱਚਾ ਗਾ ਹੁਣ ਵੀਰ ਚਵਾਈ ਕਰਦੀ ਆਪਾਂ, ਚਵਾਈ ਉਹ ਸਾਹਮਣੇ ਕਰ ਕੀਤੀ ਵੀਰ ਜੀ ਨੇ। ਹਾਂਜੀ ਵੀਰ ਜੀ, ਉਤਨਾ ਲੱਗਦੀ ਗਰਮ ਠੰਡੀ ਬੜੀ ਵੀਰ ਜੀ, ਬਰਫੀ ਹਿਸਾਬ ਨਾਲ ਵੇਖੋ ਵੀਰ ਜੀ, ਉਤਨਾ ਦੀ ਬਹੁਤ ਸ਼ੁਕਰ ਹੁੰਦੀ।
ਠੀਕ ਆ,
ਵੇਖੋ ਵੀਰ ਜੀ, ਵੇਖੋ ਸਫਾਈਆਂ ਵੇਖੋ ਵੀਰ ਜੀ ਇਹਦੀਆਂ। ਵਿਆ ਵੀਰ ਜੀ ਮੋਗਾ ਹੀ ਆ ਇਹ, ਗਾਂ ਕੀ ਮੋਗਾ ਵੇਖੋ ਵਿਆ, ਇੰਨੀ ਠੰਡੀ ਮਿਲਦੀ ਨੀ ਵੀਰ ਜੀ ਸ਼ਾਹੀ ਆ ਕਿਤੇ।
ਹਾਂਜੀ, ਪਹਿਲਾ ਸੂਆ ਹਨਾ।
ਹਾਂ ਹਾਂ ਚੋਈ ਵੀਰ ਜੀ ਹੁਣ ਤੋਰ ਦਿੰਦੇ ਵੀਰ ਜੀ
ਚਲੋ ਇਹ ਵੀ ਇਹ ਵੀ ਤੋਰ ਦਈਏ ਹਨਾ। ਦੋਸਤੋ, ਪਹਿਲਾ ਸੂਆ ਸੂਈ ਹੋਈ ਆ ਤੇ ਚੰਗੀ ਵੈੜ ਆ। ਦਸ ਕਿਲੋ ਜਿਹੜਾ ਬੌਲਾ ਹੀ ਤਿਆਰ ਆ, ਇੱਕ ਦਿਨ ਦੀ ਸੂਈ ਆ, ਮਗਰ ਬੱਚਾ ਇਹਦਾ ਬੱਚਾ ਤੇ ਠੰਡੀ ਆ।
ਬਹੁਤੀ ਯਾਰ ਵੀਰ ਜੀ, ਵੀਰ ਜੀ ਚਵਾਈ ਆ, ਮਨਾ ਗੱਲਾਂ ਕਰ ਵੀਰ ਜੀ, ਮੱਛੀ ਮੋਟਰ ਚਲਾਉਂਦੀ ਏ ਚੰਗੀ ਚਵਾਈ ਆ।
ਚੋਣ ਚਾਂ ਚੈਨ ਇੱਕ ਨੰਬਰ ਆ ਨਾ। ਠੀਕ ਆ। ਇਹ ਸਾਢੇ ਪੰਤਾਲੀ ਹਜ਼ਾਰ ਦੀ, ਸਾਢੇ ਪੰਤਾਲੀ ਦੀ, ਸਾਢੇ ਪੰਤਾਲੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ, ਸਾਢੇ ਪੰਤਾਲੀ ਦਾ ਕੋਈ ਗੱਲ ਨਹੀਂ, ਪੁੱਛਿਆ ਵੀ ਨਹੀਂ ਆ, ਭਾਵੇਂ ਇਹਦਾ ਪੁੱਛਿਆ ਹੀ ਹੋ ਜਾਏਗਾ। ਹਾਂਜੀ, ਹੁਣ ਚੋਈ ਦੀ ਵੀਡੀਓ ਜੇ ਵੀਰ ਜੀ।
ਚੰਗੀ ਵੈੜ ਆ, ਬਾਂਦੀ ਤਾਂਦੀ ਪੂਰੀ ਆ।
ਹਾਂਜੀ, ਹਲੋ ਮਿਲ ਪਏਗੀ।
ਲਾਇਆ ਵੀਰ।
ਹਾਂਜੀ
ਤੇ ਜਿਹੜੇ ਵੀਰ ਨੇ ਖਰੀਦਣੀ ਉਹ ਆਪਦੀ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ।
ਵੀਰ ਜੀ, ਠੰਡੀ ਵੇਖੋ ਵੀਰ ਜੀ, ਠੰਡੀ ਵੇਖੋ ਵੀਰਾ, ਮਾਲ ਲੱਭਾ ਮੈਂ ਕਿੱਥੋਂ ਲਿਆ ਇਹਨਾਂ ਤਗੜਾ ਤਗੜਾ ਮਾਲ ਜੀ।
ਹਾਂਜੀ ਹਾਂਜੀ,
ਖਰਾ ਪਹਿਲੀ ਵੀਡੀਓ, ਮਾਲ ਇੱਕ ਨੰਬਰ ਦਾ ਵੀਰ ਸਾਰਾ ਜਨਾ ਹੈਗਾ ਦਾ।
ਠੀਕ ਹੈ,
ਇੱਕ ਆਪਣਾ ਝੋਟੀ ਆਇਆ ਨਹੀਂ, ਝੋਟੀ ਅੰਦਰ ਬੰਦੀ ਵੀਰ ਜੀ, ਹੁਣ ਪੌਣੇ ਦੋ ਮਹੀਨੇ ਗੱਭਣਾ, ਚੈੱਕ ਪਾਸ ਨਹੀਂ ਕੀਤੀ ਵੀਰ ਜੀ।
ਠੀਕ ਹੈ ਜੀ। ਹਾਂਜੀ,
ਕਿਸੇ ਨੇ ਲੈਣੀ ਹੋਵੇ ਉਹ ਪਚਵੰਜਾ ਹਜ਼ਾਰ ਦੀ ਹਾਂ ਨਾ ਕੀਤੀ ਆਪਾਂ ਵੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਦੋਸਤੋ, ਅੱਜ ਦੀ ਵੀਡੀਓ 'ਚ ਤਿੰਨ ਪਸ਼ੂ ਤੁਹਾਨੂੰ ਦਿਖਾਤੇ ਆ। ਨੰਬਰ ਵੀਰ ਦਾ ਸਕਰੀਨ ਤੇ ਚੱਲਦਾ, ਜਿਹੜਾ ਪਸ਼ੂ ਤੁਹਾਨੂੰ ਪਸੰਦ ਆਉਂਦਾ ਆਪਦੀ ਤਸੱਲੀ ਦੇ ਨਾਲ ਚੋ ਕੇ ਤੇ ਪੂਰੀ ਆਪਦੀ ਤਸੱਲੀ ਨਾਲ ਤੁਸੀਂ ਖਰੀਦ ਸਕਦੇ ਜੇ।
ਬਾਹਠ ਅੱਠ ਪੰਜਾਹ ਗਿਆਰਾਂ ਦੋ ਸੱਤਰ
ਤੇ ਨੰਬਰ ਵੀਰ ਨੰਬਰ ਵੀਰ ਦੱਸ ਦਿਓ ਕਰੀ।
ਨੰਬਰ ਲਿਖੋ, ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ।
ਹਾਂਜੀ, ਠੀਕ ਹੈ ਵੀਰੇ, ਧੰਨਵਾਦ ਬਹੁਤ ਬਹੁਤ।
ਹਾਂਜੀ ਹਾਂਜੀ, ਦੁੱਧ ਵੇਖੋ ਵੀ, ਦੁੱਧ ਵੇਖੋ ਬਹੁਤ ਚੋਇਆ ਪਿਆ ਜੇ।
ਦੋਸਤੋ, ਵੀਡੀਓ ਵੇਖਣ ਦੇ ਲਈ ਸਾਰੇ ਵੀਰਾਂ ਦਾ ਧੰਨਵਾਦ।